ਸਰ ਜੋ ਤਾਂ ਨਸ਼ਿਆਂ ਵਿਰੁੱਧ ਜਿਹੜੀ ਮਹਿੰਮ ਇੱਕ ਸਰਕਾਰ ਨੇ ਕਰ ਚਲਾਈ ਹੋਈ ਆ ਤੇ ਪੁਲਿਸ ਵੱਲੋਂ ਵੀ ਇਹਦੇ ਉੱਤੇ ਕਾਫੀ ਸਖਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ ਤੇ ਸਿਵਲ ਹਸਪੀਟਲ ਵੱਲੋਂ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਇਹਦੇ ਅੰਦਰ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਜੀ ਜਿਸ ਤਾਂ ਕੀ ਪੰਜਾਬ ਸਰਕਾਰ ਵੱਲੋਂ ਜੁੱਧ ਅਗੇਂਸਟ ਵਾਰ ਅਗੇਂਸਟ ਡਰਗ ਜਿਹੜਾ ਸਟਾਰਟ ਕੀਤੀ ਗਈ ਮਹਿੰਮ ਉਸ ਦੇ ਅੰਦਰ ਜਿਹੜਾ ਪੁਲਿਸ ਡਿਪਾਰਟਮੈਂਟ ਤੇ ਸਿਹਤ ਵਿਭਾਗ ਤੇ ਐਡਮਿਨਿਸਟ੍ਰੇਸ਼ਨ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਹੈ ਤਿੰਨੇ ਜਿਹੜੇ ਆ ਉਹ ਰਲ ਕੇ ਕੰਮ ਕਰ ਰਹੇ ਨੇ ਉਹਦੇ ਵਿੱਚ ਜਿਹੜਾ ਹੈਲਥ ਡਿਪਾਰਟਮੈਂਟ ਦਾ ਸਿਹਤ ਉਦੇ ਵਿੱਚ ਸਾਡੇ ਜਿਸਾਂ ਕੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ 15 ਜਿਹੜੇ ਨੇ ਸਾਡੇ ਓਪਟ ਸੈਂਟਰ ਡੀ 2 ਡੀਡਿਕਸ਼ਨ ਸੈਂਟਰ ਤੇ ਇੱਕ ਰੀ ਹੈਵ ਜਿਹੜਾ ਰੀਹੈਬਿਲਿਟੇਸ਼ਨ ਸੈਂਟਰ ਆ ਉਹ ਵਰਕ ਕਰ ਰਹੇ ਨੇ ਉਹਦੇ ਵਿੱਚ ਜਿਹੜੀ ਹੈ ਮੈਡੀਸਨ ਜਿਹੜੀ ਹੈ ਜਿੱਦਾਂ ਓਪਟ ਕਲੀਨਿਕਸ ਦੇ ਵਿੱਚ ਉਹਨਾਂ ਨੂੰ ਫ੍ਰੀ ਮਿਲਦੀ ਹੈ ਡੇਲੀ ਬੇਸਿਸ ਤੇ ਜਿਹੜੇ ਕੀ ਨਸ਼ਾ ਛੱਡਣਾ ਚਾਹੁੰਦੇ ਨੇ ਸਿਮਿਲਰਲੀ ਜੇ ਕੋਈ ਬੰਦਾ ਨੂੰ ਜ਼ਿਆਦਾ ਮੈਡੀਸਨ ਲੈਂਦਾ ਤਾਂ ਉਹਨੂੰ ਡੀਡਿਕਸ਼ਨ ਸੈਂਟਰ ਜਿਹੜੇ ਸਾਡੇ ਨੇ ਜਿਹੜਾ ਕੀ ਈਕੇ ਆਪਣਾ ਹੁਸ਼ਿਆਰਪੁਰ ਦੇ ਵਿੱਚ ਹੈ ਸਿਵਲ ਹਸਪੀਟਲ ਦੇ ਵਿੱਚ ਇੱਕ ਦਸੂਆ ਜਿਹੜਾ ਐਸਡੀਐਚ ਆ ਉਹਦੇ ਵਿੱਚ ਉਹਦੇ ਵਿੱਚ ਜਿਹੜੀ ਹੈ 10-10 ਬੈੱਡ ਦੀ ਜਿਹੜੀ ਕੈਪੈਸਿਟੀ ਹੈ ਇਹ ਉਹਨੂੰ ਅਸੀਂ ਸਟ੍ਰੈਂਥਨ ਕਰ ਰਹੇ ਹਾਂ ਕਿ ਤਾਂਕਿ 20-20 ਦੀ ਜਿਹੜੇ ਹੈ ਕੈਪੈਸਿਟੀ ਹੋਰ ਇਨਕਰੀਜ਼ ਕਰਕੇ ਤਾਂ 20 ਤੋਂ ਜ਼ਿਆਦਾ ਮਰੀਜ਼ ਰੱਖ ਕੇ ਜਾ ਸਕਣ ਤੇ ਸਿਮਿਲਰਲੀ ਅਸੀਂ ਜਿਸ ਦਾ ਰੀਹੈਬ ਸੈਂਟਰ ਦੇ ਵਿੱਚ ਸਾਡੀ 60 ਦੀ ਕੈਪੈਸਿਟੀ ਹੈ ਉਹਨੂੰ ਵੀ ਰੈਂਪ ਅਪ ਕਰਕੇ ਅਸੀਂ 100 ਦੀ ਕੈਪੈਸਿਟੀ ਕਰ ਰਹੇ ਹਾਂ ਕਿ ਤਾਂਕਿ ਆਉਣ ਵਾਲੇ ਸਮੇਂ ਜੇ ਸਾਡੇ ਕੋਲ ਜਿਹੜੇ ਐ ਪੇਸ਼ੈਂਟ ਜੇ ਵਧਦੇ ਨੇ ਉਹਨਾਂ ਨੂੰ ਆਪਾਂ ਪ੍ਰੋਪਰਲੀ ਜਿਹੜਾ ਟ੍ਰੀਟ ਕਰਕੇ ਤੇ ਉਹਨਾਂ ਨੂੰ ਰੱਖਿਆ ਜਾ ਸਕਦਾ ਇਸ ਦਾ ਰੀਹੈਬ ਸੈਂਟਰ ਦੇ ਵਿੱਚ ਜਿਹੜਾ ਫਰੀਦ ਮੈਡੀਸਨ ਹੈ ਫਰੀ ਜਿਹੜਾ ਖਾਣਾ ਤੇ ਉੱਤੇ ਜਿਹੜੇ ਰੀਹੈਬਿਲੀਟੇਸ਼ਨ ਸੈਂਟਰ ਦੇ ਵਿੱਚ ਜਿਹੜੀਆਂ ਨੇ ਲੋਕ ਜਿਹੜੇ ਇਨਮੇਟਸ ਨੇ ਉਹਨਾਂ ਨੂੰ ਕੰਮ ਵੀ ਸਿਖਾਇਆ ਜਾਂਦਾ ਜਿਸ ਦਾ ਇੱਕ ਸਲੂਨ ਦਾ ਕੰਮ ਉੱਤੇ ਸਟਾਰਟ ਕੀਤਾ ਹੋਇਆ ਤੇ ਇੱਕ ਜਿਹੜਾ ਕੁਕਿੰਗ ਦੀ ਜਿਹੜੀ ਹੈ ਉਹ ਵੀ ਉਹਨਾਂ ਨੂੰ ਸਿਖਾਉਂਦੇ ਆ ਇੱਕ ਬਾਗਬਾਨੀ ਦਾ ਵੀ ਕੰਮ ਚੱਲ ਰਿਹਾ ਹੈ ਰੀਸੈਂਟਲੀ ਅਸੀਂ ਹੁਣ ਸੋਚ ਰਹੇ ਹਾਂ ਕਿ ਜਿਸਾਂ ਕਿ ਐਮਐਸਡੀਸੀ ਦੇ ਨਾਲ ਜਿਹੜੇ ਮਲਟੀ ਸਕਿੱਲ ਡਵੈਲਪਮੈਂਟ ਵਾਲਿਆਂ ਨਾਲ ਕੋਲੈਬੋਰੇਟ ਕਰਕੇ ਉੱਥੇ ਉਹਨਾਂ ਨੂੰ ਬਿਜਲੀ ਦਾ ਕੰਮ ਵੀ ਜਿਹੜਾ ਸਿਖਾਣ ਦੇ ਜਿਹੜੇ ਉਹਨਾਂ ਦੇ ਵੀ ਟਾਈ ਅਪ ਕਰ ਰਹੇ ਆ ਤੇ ਇਸ ਕਰਕੇ ਸਾਰੇ ਜਿਹੜੇ ਸ਼ਾਰਪੁਰ ਵਾਸੀਆਂ ਨੂੰ ਅਪੀਲ ਹੈ ਕਿ ਅਸੀਂ ਇਸ ਮੂਹਮ ਦੇ ਵਿੱਚ ਜਿਹੜੀ ਸਿਹਤ ਵਿਭਾਗ ਦਾ ਵੀ ਜਿਹੜਾ ਪੂਰਾ ਸਾਥ ਦੇਣ ਤਾਂ ਕਿ ਅਸੀਂ ਰਲ ਕੇ ਜਿਹੜੀ ਹੈ ਇਹ ਜੁੱਧ ਵਾਰ ਅਗੇਂਸਟ ਡਰੱਗ ਜਿਹੜੀ ਹੈ ਉਹਨੂੰ ਕਾਪੂ ਕਰ ਸਕੀਏ ਸਰ ਨਸ਼ਾ ਪ੍ਰੋਤਾ ਜਾਣ ਜਿਹੜੀ ਜਾਰੀ ਆ ਪੁਲਿਸ ਮਹਿਕਮੇ ਦੀ ਵੀ ਸਰਕਾਰ ਦੀ ਵੀ ਸਿਹਤ ਮਹਿਕਮੇ ਦੀ ਵੀ ਇਹ ਤਾਂ ਆਪਾਂ ਦੇਖੀਏ ਜੇ ਜਿਹੜਾ ਸਿਹਤ ਨਾਲ ਰਿਵਾਰਡ ਜਿਹੜਾ ਕੀਤਾ ਜਾ ਰਿਹਾ ਹੈ ਖਾਸ ਕਰਕੇ ਫਾਸਟ ਫੂਡ ਨੂੰ ਲੈ ਕੇ ਜਿਹੜਾ ਆ ਜਾਂ ਹੋਟਲਾਂ ਟਾਬਿਆਂ ਦੇ ਵਿੱਚ ਕਈ ਏਦਾਂ ਦੇ ਆ ਜਿੱਥੇ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ ਜਿਸਾਂ ਕੀ ਤੁਹਾਨੂੰ ਪਤਾ ਸਾਡੀ ਸਿਹਤ ਵਿਭਾਗ ਦੀ ਜਿਹੜੀ ਫੂਡ ਦੀ ਟੀਮ ਹੈ ਜ਼ਿਲ੍ਹਾ ਸਿਹਤ ਅਫਸਰ ਸਾਡੇ ਜਿਹੜੇ ਨੇ ਟਾਈਮ ਟੂ ਟਾਈਮ ਜਾ ਕੇ ਜਿਹੜੇ ਫਾਸਟ ਫੂਡ ਦੀਆਂ ਚੈਕਿੰਗ ਵੀ ਕਰ ਰਹੇ ਨੇ ਤੇ ਲੋਕਾਂ ਦੇ ਜਾ ਕੇ ਹਦਾਇਤ ਵੀ ਦਿੰਦੇ ਨੇ ਤੇ ਜੇ ਕੋਈ ਉੱਤੇ ਕੋਈ ਅੰਗਲੀ ਪਾਈ ਜਾਂਦੀ ਹੈ ਤਾਂ ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਨੇ ਜਿਸ ਤੰਗੀ ਨਹੀਂ ਸੈਂਦੀ ਹਰ ਜਗ੍ਹਾ ਜਿੱਥੇ-ਜਿੱਥੇ ਫਾਸਟ ਫੂਡ ਦੇ ਜਿਹੜੇ ਸਟ੍ਰੀਟਸ ਹੈਗੀਆਂ ਨੇ ਉੱਥੇ ਜਾ ਕੇ ਸਾਡੇ ਐਫਐਸਓ ਤੇ ਜਿਲ੍ਹਾ ਸਿਹਤ ਅਫਸਰ ਜਿਹੜੇ ਨੇ ਉਹ ਜਾ ਕੇ ਚੈਕਿੰਗ ਕਰ ਰਹੇ ਨੇ ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਜੇ ਉਹਨਾਂ ਨੂੰ ਲੱਗਦਾ ਹੈ ਕਿ ਕਿਤੇ ਫੂਡ ਜਿਹੜਾ ਖਰਾਬ ਮਿਲਦਾ ਹੈ ਜਾਂ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਹੈ ਤਾਂ ਕਿਸੇ ਵੀਲੇ ਵੀ ਸਿਹਤ ਵਿਭਾਗ ਦੇ ਵਿੱਚ ਆ ਕੇ ਸਾਨੂੰ ਜਿਹੜੇ ਜਿਲ੍ਹਾ ਸਿਹਤ ਅਫਸਰ ਨੂੰ ਜਾਂ ਸਾਡੇ ਕੋਲ ਸਿਵਲ ਸਰਜਨ ਦਫ਼ਤਰ 'ਚ ਆ ਕੇ ਕੰਪਲੇਨਟ ਕਰ ਸਕਦੇ ਆ ਕਿ ਉਹਨਾਂ ਤੇ ਜਿਹੜੇ ਖਲਵਾੜ ਕਰਨ ਵਾਲੇ ਤੇ ਬੰਦੀ ਕਾਰਵਾਈ ਕੀਤੀ ਜਾਵੇ